ਸਤਿ ਸ਼੍ਰੀ ਅਕਾਲ ਬਾਈ। ਤੇ ਮੈਂ ਬਾਹਲਾ ਟਾਈਮ ਨਹੀਂ ਲਾਊਂਗਾ ਤੇ ਆਪਾਂ ਤੇ Video ਜਲਦੀ ਜਲਦੀ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦਾ ਬਲੌਗ ਜਿਹੜਾ ਹੈਗਾ ਬਹੁਤ ਵਧੀਆ ਗਰਮੀ ਵਾਸਤੇ ਆ, ਤੇ ਜਿਹੜਾ ਲੋਕੀ ਕੁਝ ਵੀ ਪੀਂਦੇ ਆ ਕਰਦੇ, ਉਹ ਤੁਹਾਨੂੰ ਮੈਂ ਚੀਜ਼ ਦਿਖਾਊਂਗਾ। ਤੇ Video ਪੂਰੀ ਦੇਖਿਓ, ਲਾਈਕ ਕਰਿਓ, ਕਮੈਂਟ ਕਰਿਓ ਬਾਈ ਬਣ ਕੇ, ਤੇ ਪੂਰਾ ਬਲੌਗ ਦੇਖਿਓ ਤੇ ਅੱਧ ਜੇ Video ਨਾ ਛੱਡਿਓ। ਤੇ ਕੁਝ ਕਮੈਂਟ ਕਰਕੇ ਦੱਸਿਓ ਬਾਈ, ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਤੇ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਚਲੋ ਚੱਲਦੇ ਯਾਰ। ਕੈਪ ਨਹੀਂ ਲੈਣੀ ਲੈਣੀ ਵੱਧ ਬਹੁਤ ਗਈ ਯਾਰ, ਬਹੁਤ ਵੱਧ ਗਈ। ਟਾਈਮ ਨਹੀਂ ਮਿਲਿਆ ਬਾਹਰ ਦੁਕਾਨ ਦਾ, ਇੰਜੋਏ ਕਰ ਲਈਦਾ। ਤੇ ਕੈਪ ਲਾ ਲਈ, ਚੱਲਦੇ ਹਾਂ ਹੁਣ। ਚਲੋ ਚੱਲ ਗਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਅੱਗੇ ਬੇਨਤੀ ਹੈ ਵੀ ਆਪਾਂ ਜਿਹੜਾ ਪੰਜਾਬ ਸਰਦਾਈ ਦੇ ਨਾਂ ਤੇ ਕੰਮ ਸ਼ੁਰੂ ਕੀਤਾ ਜੀ, ਇਹ ਤੇ ਸਾਨੂੰ ਦੋ ਕੁ ਮਹੀਨੇ ਹੋ ਗਏ ਕੰਮ ਸ਼ੁਰੂ ਕੀਤੇ ਨੂੰ, ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਠੀਕ ਆ, ਇਹ ਜਿਹੜੀ ਆਪਣੀ ਲੋਕੇਸ਼ਨ ਆ ਜੀ, ਇਹ ਆਪਣਾ ਸ਼੍ਰੀ ਮੁਕਤਸਰ ਸਾਹਿਬ ਤਰਨਤਾਰਨ ਗੁਰਦੁਆਰੇ ਤੋਂ ਜਦੋਂ ਆਪਾਂ ਬਾਜ਼ਾਰ ਨੂੰ ਜਾਂਦੇ ਹਾਂ, ਰਸਤੇ 'ਚ ਨਹਿਰੀ ਕਲੋਨੀ ਆਉਂਦੀ ਹੈ ਜੀ। ਨਹਿਰੀ ਕਲੋਨੀ ਦੇ ਬਿਲਕੁਲ ਓਪੋਜ਼ਿਟ ਆਪਣਾ ਪੰਜਾਬ ਸਰਦਾਈ ਦੇ ਨਾਂ 'ਤੇ ਕੰਮ ਹੈ ਜੀ ਇਹ। ਤੁਸੀਂ ਜਦੋਂ ਮਰਜ਼ੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ, ਆਪਣੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਸਫਾਈ ਦਾ ਪੂਰਾ ਪ੍ਰੋਪਰ ਧਿਆਨ ਆ ਜੀ ਆਪਣਾ। ਅਤੇ ਬਾਜ਼ਾਰ ਦੀਆਂ ਚੀਜ਼ਾਂ ਨਾਲੋਂ ਜਿਵੇਂ ਕਿ ਠੰਡੇ ਆ ਰਹੇ ਆ ਜੀ ਅੱਜ ਕੱਲ੍ਹ, ਤੁਸੀਂ ਦੇਖਦੇ ਹੋ ਕਿੰਨੇ ਕੈਮੀਕਲ ਨਾਲੋਂ ਤਿਆਰ ਹੋਏ ਹੋਏ ਆ ਜੀ। ਦਸ ਦਸ ਰੁਪਏ ਦੀਆਂ ਜਿਹੜੇ ਗਲਾਸ ਮਿਲਦੇ ਉਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਜੀ ਇਹ। ਆਪਾਂ ਰੇਟ ਵੀ ਬਿਲਕੁਲ ਜੈਨੂਅਨ ਰੱਖਿਆ ਜੀ ਇਹਦਾ। ਇਸ ਨੂੰ ਬੱਚੇ, ਬਜ਼ੁਰਗ, ਔਰਤਾਂ ਹਰ ਕੋਈ ਆ ਕੇ ਪੀ ਸਕਦਾ ਜੀ ਇਹ। ਅਤੇ ਬਾਕੀ ਆਪਣਾ ਹੋਮ ਡਿਲੀਵਰੀ ਦਾ ਕੰਸੈਪਟ ਵੀ ਹੈਗਾ ਜੀ, ਅਤੇ ਆਪਣੇ ਦਫ਼ਤਰਾਂ ਦੇ ਵਿੱਚ ਕਾਫੀ ਡਿਲੀਵਰੀਆਂ ਆ ਜਾਂਦੀਆਂ ਜੀ। ਅਤੇ ਤੁਸੀਂ ਵੀ ਸਾਡੇ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ ਜੇ ਆਪਣੇ ਹੋਮ ਡਿਲੀਵਰੀ ਕਰਾਉਣੀ ਹੈ ਜੀ। ਅਤੇ ਨੇੜੇ ਤੇੜੇ ਦੇ ਜਿੱਥੇ ਮਰਜ਼ੀ ਆਪਣੇ ਲੋਕੇਸ਼ਨ 'ਤੇ ਤੁਸੀਂ ਆਪਦੇ ਘਰੇ ਬੈਠੇ ਇਹ ਮੰਗਵਾ ਸਕਦੇ।